ਬਾਗੀ ਧੜੇ ਵੱਲੋਂ ਵੱਖਰਾ ਪ੍ਰਧਾਨ ਬਣਾਉਣ ਤੋਂ ਬਾਅਦ ਮਾਮਲਾ ਹੁਣ ਭਖ ਗਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨੂੰਨੀ ਕਾਰਵਾਈ ਕਰਨ ਦੀ ਹੁਣ ਤਿਆਰੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਭਰਤੀ ਪ੍ਰਕਿਰਿਆ ਤੇ ਸਵਾਲ ਖੜੇ ਕੀਤੇ ਨੇ ਜਿਹੜੀ ਬਾਗੀ ਧੜੇ ਦੁਆਰਾ ਕੀਤੀ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤਣ ਤੇ ਇਤਰਾਜ਼ ਪ੍ਰਗਟਾਇਆ ਗਿਆ। ਚੀਮਾ ਸਾਹਿਬ ਕਹਿੰਦੇ ਆ ਕਿ ਅਸੀਂ ਆਪਣੇ ਕਾਨੂੰਨੀ ਮਾਹਰਾਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਹਾਂ, ਜੋ ਵੀ ਹੋਏਗਾ ਕਾਨੂੰਨੀ ਕਾਰਵਾਈ ਜ਼ਰੂਰ ਹੋਏਗੀ। ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਪੰਜ ਮੈਂਬਰੀ ਕਮੇਟੀ ਦੁਆਰਾ ਜਿਹੜਾ ਪ੍ਰਧਾਨ ਬਣਾਇਆ ਗਿਆ ਯਾਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੱਡੇ ਸਵਾਲ ਖੜੇ ਕੀਤੇ ਨੇ।
ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ, ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਕੀਤੀ ਸੀ, ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ, ਮੁੱਢਲੀ ਸ਼ਰਤ ਜਿਹੜੀ ਹੈ ਉਹੀ ਅਕਾਲੀ ਦਲ ਦੇ ਮੈਂਬਰ ਬਣਨ ਦੀ ਉਹੀ ਤੁਹਾਡੀ ਗਲਤ ਹੈ, ਤੇ ਤੁਸੀਂ ਆਪਣਾ ਉਹਨੂੰ ਡੈਲੀਗੇਟ ਇਜਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ? ਇਹ ਸਿਰਫ ਤੇ ਸਿਰਫ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ, ਦੁਬਿਧਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉੱਥੇ ਵਾਰ-ਵਾਰ ਵਰਤਿਆ ਗਿਆ। ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ, ਕਾਨੂੰਨਦਾਨ ਆ, ਬੈਸਟ ਤੋਂ ਬੈਸਟ ਜਿਹੜੇ ਸਾਡੇ, ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਹਾਂ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂਗੇ, ਕਿਉਂਕਿ ਜਾਲਸਾਜ਼ੀ ਹੈ, ਚਾਰ ਸੌ ਵੀਹ ਹੈ। ਇਸ ਕਰਕੇ ਜਿਹੜੇ ਜਾਲਸਾਜ਼ੀ ਕਰ ਰਹੇ ਆ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਅਟੱਲ ਆ, ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਾਲਸਾਜ਼ੀ ਨਹੀਂ ਹੋਣੀ। ਆਹ ਨੋਟੀਫਿਕੇਸ਼ਨ ਹੈ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆਹ ਮੇਰੇ ਕੋਲੇ ਜਿਹੜੀ ਕਾਪੀ ਹੈ, ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ ਉੱਨੀ ਸੌ ਛਿਆਨਵੇਂ ਦੇ ਵਿੱਚ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ, ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ ਉੱਨੀ ਸੌ ਛਿਆਨਵੇਂ ਦਾ, ਉੱਨੀ ਤਿੰਨ ਉੱਨੀ ਸੌ ਛਿਆਨਵੇਂ ਦਾ।
ਤਾਂ ਜਿਸ ਤਰੀਕੇ ਦੇ ਨਾਲ ਜਿਹੜਾ ਇਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ, ਤਾਂ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ ਫੋਨ ਲਾਈਨ ਤੇ ਜੁੜੇ ਨੇ। ਮੈਂਬਰ ਸਾਹਿਬ, ਜ਼ੀ ਮੀਡੀਆ ਤੇ ਸਵਾਗਤ ਹੈ ਤੁਹਾਡਾ। ਆਖਿਰ ਜਿਵੇਂ ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਾਇਆ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਹਿੰਦੇ ਡਾਕਟਰ ਦਲਜੀਤ ਸਿੰਘ ਚੀਮਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਿਆ ਗਿਆ ਜੋ ਕਿ ਨਹੀਂ ਵਰਤਿਆ ਜਾਣਾ ਚਾਹੀਦਾ ਸੀ, ਅਸੀਂ ਕਾਨੂੰਨੀ ਪੱਖ ਜ਼ਰੂਰ ਅਖਤਿਆਰ ਕਰਾਂਗੇ।
ਹੂੰ ਆਪਣੇ ਗੱਲ ਇਹ ਆ ਜੀ, ਚੀਮਾ ਸਾਹਿਬ ਜੋ ਮਰਜ਼ੀ ਕਹੀ ਜਾਣ, ਚੀਮਾ ਸਾਹਿਬ ਨੇ ਅੱਗੇ ਬਹੁਤ ਕੁਝ ਕਹਿ ਕਹਿ ਕੇ ਅਕਾਲੀ ਦਲ ਦਾ ਇੱਥੋਂ ਤੱਕ ਅਕਾਲੀ ਦਲ ਨੂੰ ਲਿਆ ਕੇ ਸੁੱਟ ਦਿੱਤਾ। ਜੇ ਚੀਮਾ ਸਾਹਿਬ ਹੁਣੀ ਨਾ ਹੁੰਦੇ ਸ਼ਾਇਦ ਇੱਥੋਂ ਤੱਕ ਅਕਾਲੀ ਦਲ, ਜੇ ਅਕਾਲੀ ਵਿਰਾਸਤੀ ਅਕਾਲੀਆਂ ਨੂੰ ਕਿਤੇ ਮੌਕਾ ਮਿਲਿਆ ਹੁੰਦਾ ਸ਼ਾਇਦ ਅਕਾਲੀ ਦਲ ਦੀ ਸਥਿਤੀ ਵੀ ਇਹ ਨਾ ਹੁੰਦੀ। ਚੀਮਾ ਸਾਹਿਬ ਕਾਨੂੰਨੀ ਲੜਾਈ ਦੀ ਗੱਲ ਕਰਦਾ, ਜਦੋਂ ਕਾਨੂੰਨੀ ਲੜਾਈ ਦੀ ਗੱਲ ਕਰਾਂਗੇ ਉਦੋਂ ਅਸੀਂ ਦੇਖਾਂਗੇ ਕਾਨੂੰਨ ਕਿਹਦੇ ਹੱਕ 'ਚ ਭੁਗਤਦਾ, ਕਾਨੂੰਨ ਕੀ ਕਹਿੰਦਾ, ਤਾਂ ਤੁਹਾਨੂੰ ਕੀ ਕਹਿੰਦਾ, ਸਾਨੂੰ ਕੀ ਕਹਿੰਦਾ ਕਾਨੂੰਨ। ਅਸੀਂ ਸਹੀ ਤਰੀਕੇ ਨਾਲ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੀਤੀ ਹੈ ਤੇ ਕਹਿੰਦੇ ਸੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਮੰਨਿਆ ਨਹੀਂ ਜਾ ਸਕਦਾ, ਸਾਡੀ ਮਾਨਤਾ ਰੱਦ ਹੋ ਜੂ। ਫਿਰ ਇਹ ਅਕਾਲ ਤਖਤ ਤੇ ਆਏ ਵੀ, ਮਾਨਤਾ ਦੁਬਾਰਾ ਰੱਦ ਨਹੀਂ ਹੋਈ। ਅਸੀਂ ਇਹ ਚਾਹੁੰਦੇ ਹਾਂ ਕਿ ਜੇ ਮਾਨਤਾ ਇਹਨਾਂ ਦੀ ਰੱਦ ਹੋ ਜਾਏ ਤਾਂ ਚੰਗੀ ਗੱਲ ਹੈ। ਅਸੀਂ ਕਾਨੂੰਨੀ ਲੜਾਈ ਲੜਨ ਨੂੰ ਵੀ ਤਿਆਰ ਹਾਂ, ਅਸੀਂ ਦਾਅਵਾ ਠੋਕਾਂਗੇ। ਅਸੀਂ ਪੰਦਰਾਂ ਲੱਖ ਉਹਨਾਂ ਲੋਕਾਂ ਦੀ ਭਰਤੀ ਕੀਤੀ ਹੈ ਜਿਹੜੇ ਲੋਕ ਜੈਨੂਅਨ ਆਪਣੇ ਆਧਾਰ ਕਾਰਡ ਦੇ ਕੇ, ਆਪਣਾ ਫੋਨ ਨੰਬਰ ਦੇ ਕੇ ਸਾਨੂੰ ਗਏ ਨੇ। ਅਸੀਂ ਉਹ ਆਪਣੀ ਪ੍ਰਕਿਰਿਆ ਪੂਰੀ ਕਰਕੇ ਅਸੀਂ ਚੋਣ ਕਮਿਸ਼ਨ ਨੂੰ ਭੇਜ ਰਹੇ ਹਾਂ। ਲੜਾਈ ਆਊਗੀ ਵੀ ਦੇਖਾਂਗੇ ਵੀ ਇਹ ਜਿੱਤਦੇ ਆ ਕਿ ਅਸੀਂ ਜਿੱਤਦੇ ਹਾਂ। ਠੀਕ ਹੈ ਜੀ।
ਠੀਕ ਹੈ, ਠੀਕ ਹੈ, ਬਣੇ ਰਹੋ ਸਾਡੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ ਵੀ ਫੋਨ ਲਾਈਨ ਤੇ ਬਣੇ ਨੇ। ਕਲੇਰ ਸਾਹਿਬ, ਜ਼ੀ ਮੀਡੀਆ ਤੇ ਸਵਾਗਤ ਹੈ। ਆਖਿਰ ਕਾਨੂੰਨੀ ਪ੍ਰਕਿਰਿਆ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਾਨੂੰਨੀ ਪੱਖ ਕਿਹੜਾ ਕਿਹੜਾ ਤੁਹਾਡੇ ਕੋਲ?
ਦੇਖੋ, ਮੈਂ ਪਹਿਲਾਂ ਨਾ ਬੜੇ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਕਿਸੇ ਵੀ ਪਾਰਟੀ ਦੀ ਜਿਹੜੀ ਭਰਤੀ ਹੁੰਦੀ ਹੈ ਉਹਦੇ ਸੰਵਿਧਾਨ ਮੁਤਾਬਕ ਹੁੰਦੀ। ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਨੂੰ ਤਾਂ ਕੋਈ ਨਹੀਂ ਬਦਲ ਸਕਦਾ, ਉਹ ਤਾਂ ਇੱਕ ਲਿਖਿਆ ਸੰਵਿਧਾਨ ਹੈ। ਉਹ ਸੰਵਿਧਾਨ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨ ਦੀ ਜਿਹੜੀ ਸਭ ਤੋਂ ਪਹਿਲੀ ਪੌੜੀ ਉਹ ਇਹ ਹੈ ਕਿ ਦਸ ਰੁਪਇਆ ਪਾਰਟੀ ਦੇ ਖਾਤੇ ਦੇ ਵਿੱਚ ਚੰਦਾ ਜਮ੍ਹਾਂ ਕਰਾਉਣਾ ਪੈਂਦਾ, ਪੰਜ ਸਾਲ ਦਾ ਦਸ ਰੁਪਈਆ, ਦਸ ਰੁਪਇਆ ਜਮ੍ਹਾਂ ਕਰਾ ਕੇ ਦਾ ਮੈਂਬਰ ਬਣਿਆ ਜਾਂਦਾ। ਤੇ ਜਿਹੜੇ ਅੱਜ ਇਹ ਬਾਗੀ ਧੜੇ ਵਾਲੇ, ਵੱਖਰੇ ਚੁੱਲ੍ਹੇ ਵਾਲੇ, ਇਹ ਕਹਿੰਦੇ ਜੀ ਅਸੀਂ ਪੰਦਰਾਂ ਲੱਖ ਮੈਂਬਰ ਬਣਾ ਲਿਆ। ਇਹਨਾਂ ਨੂੰ ਪੁੱਛੋ ਜੀ ਡੇਢ ਕਰੋੜ ਰੁਪਇਆ ਕਿਹੜੇ ਖਾਤੇ 'ਚ ਜਮ੍ਹਾਂ ਕਰਾਇਆ, ਜਾਂ ਚਾਰ ਸੌ ਵੀਹ ਕੀਤੀ ਡੇਢ ਕਰੋੜ ਰੁਪਇਆ ਹੜੱਪ ਗਏ। ਜੇ ਨਹੀਂ ਲਿਆ ਤਾਂ ਵੀ ਉਹ ਮੈਂਬਰ ਹੀ ਨਹੀਂ ਗਿਣੇ ਜਾ ਸਕਦੇ, ਕਿਉਂਕਿ ਜੇ ਭਾਰਤ ਦਾ ਸੰਵਿਧਾਨ ਹੈ, ਭਾਰਤ ਸੰਵਿਧਾਨ ਨਾਲ ਚੱਲਦਾ, ਪਾਰਟੀਆਂ ਆਪਣੇ ਸੰਵਿਧਾਨ ਨਾਲ ਚੱਲਦੀ ਹੈ, ਸੰਵਿਧਾਨ ਤੋਂ ਬਾਹਰ ਜਾ ਕੇ ਕੁਝ ਨਹੀਂ ਹੋ ਸਕਦਾ। ਔਰ ਦੂਸਰੀ ਜਿਹੜੀ ਵੱਡੀ ਗੱਲ ਹੈ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤ ਰਹੇ ਨੇ, ਕੀ ਇਹ ਸ਼੍ਰੋਮਣੀ ਅਕਾਲੀ ਦਲ ਹੈ?
ਇੱਕ ਵੱਖਰਾ ਧੜਾ ਜਿਹਦੇ ਪ੍ਰਧਾਨ ਅੱਠ ਜਣਿਆਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਜੀ ਬਣੇ ਨੇ। ਉਹ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੇ ਦੋ ਦਸੰਬਰ ਦੇ ਹੁਕਮਨਾਮੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਤਲਬ ਕੀਤਾ, ਆਪ ਸਜ਼ਾ ਸੁਣਾਈ। ਇਹ ਤਾਂ ਕਦੇ ਦੁਨਿਆਵੀ ਅਦਾਲਤਾਂ 'ਚ ਕਿਸੇ ਨੇ ਨਹੀਂ ਦੇਖਿਆ ਵੀ ਜੇ ਜੱਜ ਸਾਹਿਬ ਦੇ ਕੋਲੇ ਕੇਸ ਲੱਗਿਆ ਹੋਵੇ, ਦੋ ਭਰਾਵਾਂ ਦਾ ਹੀ ਲੱਗਿਆ ਹੋਵੇ, ਜ਼ਮੀਨ ਦਾ ਕੇਸ ਹੋਵੇ, ਕਿ ਜੱਜ ਸਾਹਿਬ ਉਹ ਜ਼ਮੀਨ ਦੇ ਵਿੱਚ ਆਪਣੇ ਮਾਲਕਾਂ ਨਾਲ ਹੱਕ ਪਾ ਲੈਂਦੇ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਘੋਰ ਉਲੰਘਣਾ ਆਪ ਕੀਤੀ, ਜਿੱਥੇ ਵੱਖਰੇ ਧੜੇ ਸਮੇਟਣ ਦੀ ਗੱਲ ਸੀ। ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਬੜਾ ਸਪਸ਼ਟ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਧੜੇ ਆਪਣਾ ਚੁੱਲ੍ਹਾ ਸਮੇਟਣ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਕੰਮ ਕਰਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਤੋਂ ਗੁਰੇਜ਼ ਕਰਨ। ਇਹ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੇ ਉੱਤੇ ਦਸਤਖਤ ਕੀਤੇ, ਇਹ ਤਾਂ ਆਪਣਾ ਹੀ ਚੁੱਲ੍ਹਾ ਖੋਲ ਕੇ ਬਹਿ ਗਏ।
ਅੱਛਾ, ਕਾਨੂੰਨੀ ਕਾਰਵਾਈ ਕੀ ਕਰਨ ਜਾ ਰਹੇ ਹੋ ਕਲੇਰ ਸਾਹਿਬ? ਇੱਕ ਵਾਰੀ ਉਹ ਵੀ ਜਿਹੜਾ ਜ਼ਰੂਰ ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਜਸਵੀਰ ਸਿੰਘ ਘੁੰਮਣ, ਉਹ ਬਣੇ ਹੋਏ ਨੇ।
ਅਸੀਂ ਇਹਨਾਂ ਦੇ ਖਿਲਾਫ ਅਸੀਂ ਇਹਨਾਂ ਦੇ ਖਿਲਾਫ ਕ੍ਰਿਮੀਨਲ ਕੰਪਲੇਂਟ ਫਾਈਲ ਕਰ ਰਹੇ ਹਾਂ, ਕਿਉਂਕਿ ਇਹ ਜਾਲਸਾਜ਼ੀ ਹੈ, ਆਪਦੀ ਪਾਰਟੀ ਬਣਾਉਣ। ਦੇਖੋ, ਅਗਰ ਇਹਨਾਂ ਨੇ ਭਰਤੀ ਕੀਤੀ ਹੈ, ਇਹ ਕੋਈ ਨਵਾਂ ਸੰਵਿਧਾਨ ਲਿਖ ਲੈਣ, ਆਪਦੀ ਪਾਰਟੀ ਬਣਾਉਣੀ ਬਣਾਉਣ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਇਹ ਨਾ ਵਰਤਣ। ਔਰ ਅਸੀਂ ਚੈਨਲ ਨੂੰ, ਉਹਨਾਂ ਦੇ ਐਡੀਟਰ ਸਾਹਿਬਾਨ ਨੂੰ, ਅਖਬਾਰਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਰਜਿਸਟਰਡ ਪੋਲੀਟੀਕਲ ਪਾਰਟੀ ਹੈ, ਜਿਹੜੀ ਇਲੈਕਸ਼ਨ ਕਮਿਸ਼ਨ ਕੋਲੇ, ਜਿਹਦੀ ਹੁਣੀ ਚੋਣ ਹੋ ਕੇ ਉਹਨਾਂ ਦੇ ਪ੍ਰਧਾਨ ਸਾਹਿਬ ਦੇ ਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਅਪਰੂਵਲ ਦਿੱਤੀ ਹੈ। ਸਾਰਾ ਚਿੱਠੀ ਪੱਤਰ ਇਲੈਕਸ਼ਨ ਕਮਿਸ਼ਨ ਦਾ ਲੇਟੈਸਟ ਜਿਹੜਾ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਂ ਤੇ ਹੋ ਰਿਹਾ। ਸੋ ਅਗਰ ਕੋਈ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੱਸ ਕੇ ਜਾਲਸਾਜ਼ੀ ਕਰ ਰਿਹਾ, ਤਾਂ ਇਹਦੇ ਖਿਲਾਫ ਅਸੀਂ ਅਦਾਲਤ ਦੇ ਵਿੱਚ, ਕਿਉਂਕਿ ਪੁਲਿਸ ਤਾਂ ਤੁਸੀਂ ਸਮਝਦੇ ਹੋ ਕਿ ਆਪ ਏਜੰਸੀਆਂ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਦੁਫਾੜੇ ਲੋਕ ਕਰ ਰਹੇ ਨੇ, ਸੋ ਅਸੀਂ ਅਦਾਲਤ ਦੇ ਥਰੂ ਜਾ ਕੇ ਇੱਕ ਕ੍ਰਿਮੀਨਲ ਕੇਸ।
ਠੀਕ ਹੈ, ਠੀਕ ਹੈ, ਠੀਕ ਹੈ। ਜਸਵੀਰ ਸਿੰਘ ਜੀ, ਆਖਿਰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਾ ਵਰਤਿਆ ਜਾਵੇ, ਇਹ ਜਿਹੜਾ ਸਿੱਧੇ ਤੌਰ ਤੇ ਕਲੇਰ ਸਾਹਿਬ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਰਜਿਸਟਰ ਪਾਰਟੀ ਆਲਰੇਡੀ ਸਾਰੇ ਜਿਹੜੇ ਅਖਤਿਆਰ ਨੇ ਉਹ ਪਹਿਲਾਂ ਹੀ ਪਾਰਟੀ ਕੋਲ ਹੈਗੇ ਆ।
ਸ਼ਬਦਾਂ ਦੇ ਹੇਰ ਫੇਰ ਨੂੰ ਮੈਂ ਇਹਨਾਂ ਦੇ ਨੂੰ ਚੰਗੀ ਤਰ੍ਹਾਂ ਸਮਝਦਾ। ਇਹ ਵਕੀਲ ਨੇ, ਮੈਂ ਵੀ ਵਕੀਲ ਹਾਂ, ਹੇਰਾ ਫੇਰੀ ਕਰਦੇ ਨੇ ਸ਼ਬਦਾਂ ਰਾਹੀਂ।
ਹੂੰ
ਮੈਂ ਸਮਝਦਾ ਕਿ ਜਦੋਂ ਬਰਨਾਲਾ ਸਾਹਿਬ ਤੋਂ ਲਿਆ ਸੀ ਉਦੋਂ ਵੀ ਇਹਨਾਂ ਨੇ ਇਦਾਂ ਹੀ ਹੇਰ ਫੇਰ ਕਰਕੇ ਲਿਆ ਸੀ। ਜਦੋਂ ਇਹ ਕਹਿੰਦੇ ਸਾਡੀ ਉਦੋਂ ਅਸਲੀ ਭਰਤੀ ਸੀ, ਬਰਨਾਲਾ ਸਾਹਿਬ ਕੋਲ ਤੱਕੜੀ ਸੀ, ਉਦੋਂ ਵੀ ਚੋਣ ਨਿਸ਼ਾਨ ਇਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਲੈ ਲਿਆ ਸੀ। ਉਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਲੈਣਾ, ਕਿਉਂਕਿ ਭਰਤੀ ਸਹੀ ਤਰੀਕੇ ਨਾਲ ਹੋਈ ਆ। ਇਹ ਅਕਾਲੀ ਦਲ ਦੇ ਭਗੌੜੇ ਨੇ ਅਕਾਲ ਤਖਤ ਦੇ।
ਅੱਛਾ, ਪੈਸੇ ਕਿੱਥੇ ਜਮ੍ਹਾਂ ਕਰਾਏ ਨੇ? ਜਿਹੜਾ ਪੰਜ ਸਾਲ ਦਾ ਜ਼ਿਕਰ ਕਰ ਰਹੇ ਨੇ ਕਲੇਰ ਸਾਹਿਬ, ਜਿਹੜੇ ਹੁੰਦਾ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਨੇ ਪੰਜ ਸਾਲ ਦੇ, ਉਹ ਉਹ ਕਿੱਥੇ ਨੇ ਪੈਸੇ?
ਮੈਂ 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 ਪਹਿਲੋਂ ਇਹਨਾਂ ਨੂੰ ਇਹ ਪੁੱਛਦਾ ਜੀ, ਜਿਹੜੀ ਇਹਨਾਂ ਨੇ ਪੈਂਤੀ ਲੱਖ ਦੀ ਭਰਤੀ ਕੀਤੀ ਆ, ਉਹ ਸਾਢੇ ਤਿੰਨ ਕਰੋੜ ਰੁਪਈਆ ਕਿਹੜੇ ਖਜ਼ਾਨਚੀ ਕੋਲੇ ਜਮ੍ਹਾਂ?
ਹੂੰ
ਇਹਨਾਂ ਦਾ ਕੋਈ ਖਜ਼ਾਨਚੀ ਹੈਗਾ ਅੱਜ ਤੱਕ? ਛਿਆਨਵੇਂ ਤੋਂ ਬਾਅਦ ਕੋਈ ਖਜ਼ਾਨਚੀ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ? ਕੋਈ ਕੋਈ ਟ੍ਰੈਜਰ ਹੋਵੇ ਜਿਹਦੇ ਖਾਤੇ 'ਚ ਗਏ ਹੋਣ, ਜਿਹਨੇ ਕਢਾ ਕੇ ਇਹਨਾਂ ਨੂੰ ਦਿੱਤੇ ਹੋਏ ਵਰਤਣ ਵਾਸਤੇ। ਅੱਜ ਤੱਕ ਤਾਂ ਸਾਢੇ ਤਿੰਨ ਕਰੋੜ ਤੇ ਇਸ ਭਰਤੀ ਦਾ ਹੀ ਜਮ੍ਹਾਂ ਨਹੀਂ ਹੋਇਆ। ਤੇ ਸਾਡੇ ਕੋਲ ਪੁੱਛਿਆ, ਅਸੀਂ ਤਾਂ ਫ੍ਰੀ ਭਰਤੀ ਕੀਤੀ ਹੈ ਜੀ, ਅਸੀਂ ਤਾਂ ਅਕਾਲੀ ਦਲ ਕਰ ਸਕਦਾ।
ਕਲੇਰ ਸਾਹਿਬ,
ਅਠਾਈ ਲੱਖ ਦੀ ਭਰਤੀ ਕੀਤੀ ਹੈ, ਜਿਹਦਾ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਨੇ ਅਠਾਈ ਲੱਖ ਦੀ ਭਰਤੀ ਕੀਤੀ ਹੈ, ਜਿਹਦਾ ਬਕਾਇਦਾ ਦੋ ਕਰੋੜ ਅੱਸੀ ਲੱਖ ਸਾਡੇ ਖਾਤੇ 'ਚ ਜਮ੍ਹਾਂ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ।
ਕਲੇਰ ਸਾਹਿਬ।
ਖਜ਼ਾਨਚੀ ਸਾਡੇ ਐਨ ਕੇ ਸ਼ਰਮਾ ਜੀ ਨੇ। ਇਲੈਕਸ਼ਨ ਕਮਿਸ਼ਨ ਨੂੰ ਬਕਾਇਦਾ ਅਸੀਂ ਸਾਰੀ ਜਾਣਕਾਰੀ ਦਿੱਤੀ ਹੈ। ਇਲੈਕਸ਼ਨ ਕਮਿਸ਼ਨ ਕੋਲੇ ਸਾਡੇ ਬੈਂਕ ਖਾਤਿਆਂ ਦੀ ਡਿਟੇਲ ਹੈ। ਸੋ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਕੋਲੇ, ਜਿਹੜਾ ਮਰਜ਼ੀ ਡਾਕੂਮੈਂਟ ਦੇਖ ਲੈਣ। ਸੋ ਇਹਨਾਂ ਨੂੰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਜਿਸ ਤਰੀਕੇ, ਜਿਸ ਰਾਹ ਤੇ ਇਹ ਲੋਕ ਤੁਰੇ ਨੇ, ਇਹ ਜਾਲਸਾਜ਼ੀ। ਔਰ ਜਿਹੜੀ ਗੱਲ ਦਾ ਇਹ ਜ਼ਿਕਰ ਕਰਦੇ ਨੇ ਕਿ ਬਰਨਾਲਾ ਸਾਹਿਬ ਤੋਂ ਸਿੰਬਲ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਛਿਆਨਵੇਂ ਦੇ ਵਿੱਚ ਸਾਰੀਆਂ ਧਿਰਾਂ ਦਾ ਮਰਜਰ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਬਾਦਲ ਸਾਹਿਬ ਦਾ ਧੜਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ 'ਚ ਮਰਜ ਹੋਇਆ ਸੀ, ਤਾਂ ਤੱਕੜੀ ਚੋਣ ਨਿਸ਼ਾਨ ਜਿਹੜਾ ਸਾਰਿਆਂ ਨੂੰ ਮਿਲਿਆ ਸੀ। ਇਹ ਚੀਜ਼ਾਂ ਇਹਨਾਂ ਨੂੰ ਸਮਝ ਲੈਣੀਆਂ ਚਾਹੀਦੀਆਂ।
ਚਲੋ ਇਹ ਕਲੇਰ ਸਾਹਿਬ, ਤੁਸੀਂ ਬਹੁਤ ਕੁਝ ਸਮਝਦੇ ਤੇ ਅਸੀਂ ਅਸੀਂ ਵੀ ਬਹੁਤ ਕੁਝ ਸਮਝਦੇ ਆ। ਇਹ ਤਾਂ ਸਮਾਂ ਆਉਣ ਤੇ ਪਤਾ ਲੱਗ ਜੂਗਾ ਵੀ ਮਰਜ ਕੌਣ ਹੋਇਆ ਸੀ, ਕੌਣ ਨਹੀਂ ਸੀ ਹੋਇਆ ਸੀ, ਕੀ ਗੱਲ ਹੈ। ਤੁਹਾਡਾ ਇਸ ਗੱਲ ਤੇ ਬਹਿਸਬਾਜ਼ੀ ਨਹੀਂ ਕਰਨੀ ਚਾਹੁੰਦੇ ਹੁਣ। ਹੁਣ ਤਾਂ ਸਮਾਂ ਤਾਂ ਦੱਸੂਗਾ। ਸ਼੍ਰੋਮਣੀ ਅਕਾਲੀ ਦਲ ਬਣ ਚੁੱਕਿਆ ਹੈ, ਉਹ ਹੁਣ ਕਿੰਨ ਰਵਾਇਤਾਂ ਤੇ ਚੱਲਦੇ ਆ, ਇਹ ਦੇਖਾਂਗੇ।
ਨਹੀਂ, ਜਿਹੜਾ ਜਸਵੀਰ ਸਿੰਘ ਜੀ, ਜਿਹੜੀ ਹੁਣ ਤੁਸੀਂ ਭਰਤੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਕੀਤੀ ਹੈ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਕੀਤੀ ਹੈ, ਅਕਾਲ ਤਖਤ ਦੇ ਹੁਕਮਾਂ ਤੇ ਕੀਤੀ ਹੈ। ਇਹਨੂੰ ਕੋਈ ਇਗਨੋਰ ਨਹੀਂ ਕੀਤਾ ਜਾ ਸਕਦਾ। ਅਸੀਂ ਹੁਕਮਨਾਮੇ ਦੀ ਹੁਕਮ ਹੁਕਮਨਾਮੇ ਦੀ ਰੋਸ਼ਨੀ ਵਿੱਚ ਕੀਤੀ ਹੈ।
ਜਿਹੜਾ ਅਕਾਲ ਤਖਤ ਦੇ ਜਥੇਦਾਰ, ਦੇਖੋ ਮੈਂ ਮੈਂ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿੱਥੇ ਪੰਜ ਮੈਂਬਰਾਂ ਦੀ ਡਿਊਟੀ ਵੱਖਰੀ ਪਰਚੀ ਛਪਾ ਕੇ ਭਰਤੀ ਕਰਨ ਦੀ ਲਾਈ ਸੀ? ਇੱਕ ਹੁਕਮਨਾਮਾ ਦਿਖਾ ਦੇਣ, ਇੱਕ ਸਟੇਟਮੈਂਟ ਦਿਖਾ ਦੇਣ, ਇਹ ਦੱਸ ਦੇਣ ਕਿ ਕਦੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਸੀ ਪੰਜ ਮੈਂਬਰ ਇਕੱਠੇ ਹੋ ਕੇ ਵੱਖਰੀਆਂ ਪਰਚੀਆਂ ਛਪਾ ਕੇ ਤੁਸੀਂ ਭਰਤੀ ਕਰਨੀ ਸ਼ੁਰੂ ਕਰ ਦਿਓ। ਨਿਗਰਾਨੀ ਕਰਨੀ ਸੀ, ਜਿਹੜੀ ਨਹੀਂ ਕੀਤੀ, ਉਹ ਵੀ ਸੱਤਾਂ ਦੀ ਡਿਊਟੀ ਲੱਗੀ ਸੀ, ਜਿਹ ਚੋਂ ਦੋ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸਿਰਫ ਇਸ ਗੱਲ ਕਰਕੇ ਛੱਡ ਗਏ ਸੀ ਜੋ ਅੱਜ ਉਹਨਾਂ ਨੇ ਉਦੋਂ ਹੀ ਦੇਖ ਲਿਆ ਸੀ, ਜੋ ਕੱਲ ਗਿਆਨੀ ਹਰਪ੍ਰੀਤ ਜੀ ਨੇ ਕੱਲ ਕੀਤਾ। ਉਹ ਦੋ ਜਿਹੜੇ ਸੀਨੀਅਰ ਮੈਂਬਰ ਸੀ, ਉਹਨਾਂ ਨੂੰ ਉਦੋਂ ਹੀ ਨਜ਼ਰ ਆ ਗਿਆ ਸੀ ਵੀ ਇਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਨਹੀਂ, ਅਕਾਲੀ ਦਲ ਨੂੰ ਦੋਫਾੜ ਕਰਨ ਦੀ ਗੱਲ ਹੈ। ਸੋ ਇਹ ਗੱਲਾਂ ਕੋਈ ਕੁਝ ਵੀ ਕਹਿ
ਜੋ ਕਿ ਕਲੇਰ ਸਾਹਿਬ, ਤੁਹਾਡੇ ਪ੍ਰੈਸ਼ਰ ਥੱਲੇ ਦੋ ਬੰਦੇ ਛੱਡ ਕੇ।
ਠੀਕ ਹੈ, ਠੀਕ ਹੈ। ਸੋ ਬਣੇ ਰਹੋ, ਮੈਂ ਮਾਫੀ ਦੇ ਨਾਲ ਤੁਹਾਨੂੰ ਦੋਨਾਂ ਨੂੰ ਰੋਕ ਰਿਹਾ। ਜਸਵੀਰ ਸਿੰਘ ਜੀ, ਬਣੇ ਰਹੋ।